ਇਹ ਜਿਹੜਾ ਇਹਦੇ ਵਿੱਚ ਮੇਨ ਆ ਗੁਰਚਾ ਚਰਨਜੀਤ ਸਿੰਘ ਉਪਚਾਨਾ ਇਹ ਪੁੱਤਰ ਫਮਨ ਸਿੰਘ ਹਰੀਮਾਬਾਦ थाना ਕੋਟਲੀ ਸੂਟਮਲੀਆਂ ਦਾ ਰਹਿਣ ਵਾਲਾ ਹੈ ਇਹਦੇ ਕੋਲ ਟੀ ਪੁਆਇੰਟ ਕਲਰੌਰ ਤੇ ਇਹ ਜਿਹੜਾ ਇਹਦੇ ਵਿੱਚ ਮੇਨ ਆ ਗੁਰਚਾ ਚਰਨਜੀਤ ਸਿੰਘ ਉਪਚਾਨਾ ਇਹ ਪੁੱਤਰ ਫਮਨ ਸਿੰਘ ਹਰੀਮਾਬਾਦ थाना ਕੋਟਲੀ ਸੂਟਮਲੀਆਂ ਦਾ ਰਹਿਣ ਵਾਲਾ ਹੈ ਇਹਦੇ ਕੋਲ ਟੀ ਪੁਆਇੰਟ ਕਲਰੌਰ ਤੇ ਡਿਊਰਿੰਗ ਨਾਕਾਬੰਦੀ ਸਰਫਟ ਕਾਰ ਜਿਹੜੀ ਗੱਡੀ ਆ ਉਸ ਤੋਂ ਲੈ ਕੇ ਆ ਰਿਹਾ ਸੀ ਉਹ ਨਾਕੇ ਤੇ ਰੁਕਿਆ ਰੋਕਨ ਦੇ ਜੋ ਚੈੱਕ ਕੀਤਾ ਤੇ ਗੱਡੀ ਛੱਡ ਕੇ ਭੱਜਣ ਲੱਗਾ ਸੀਗਾ ਇਹਦੇ ਕੋਲੋਂ ਮومی ਕਾਗਜ਼ ਦੇ ਵਿੱਚ ਜਿਹੜਾ ਹੈਗਾ ਲਫਾਫਾ ਇੱਕਦਮ ਸੁੱਟਣ ਦੀ ਕੋਸ਼ਿਸ਼ ਕੀਤੀ ਲੇਕਿਨ ਐਸਐਚਓ ਕਲਾਨਾਉਤ ਪੁਲਸ ਪਾਰਟੀ ਨੇ ਬਸਤੈਦੀ ਨਾਲੇ ਨੂੰ ਚੈੱਕ ਕਰਕੇ ਜੋ ਚੈੱਕ ਕੀਤਾ ਦੇ ਵਿੱਚੋਂ 532 ਗ੍ਰਾਮ ਦੀ ਹੈਰੋਨ ਹੈ ਬਰਾਮਦ ਹੋਈ ਸੋ ਇਹਦੇ ਸਬੰਧੀ ਸਾਣਾ ਕਲਾਨਾਉਤ ਵਿੱਚ ਮਕਰਮਨ ਦਰਜ ਕੀਤਾ ਐਨਡੀਪੀਐਸ ਐਕਟ ਸੰਬੰਧਨ ਮੌਕੇ ਤੇ ਰੈਸਟ ਕੀਤਾ ਹੈਗਾ ਇਹਦੀ ਇਖਸ਼ਾਫs ਵਿੱਚ ਅੱਗੇ ਇਹਦੀ ਪੁਸ਼ਗਿਸ਼ ਵਿੱਚ ਬੰਦੇ ਫਰਦਰ ਜਿਹੜੇ ਮੇਨ ਜਿਹੜੇ ਇਹਨੂੰ ਇਹਦੀ ਬੈਗ ਫੁੱਟ ਤੇ ਬੰਦੇ ਜਿਹੜੇ ਇਹਨੂੰ ਮੇਨ ਜਿੰਨਾ ਤੋਂ ਸਪਲਾਈ ਆ ਰਹੀ ਹੈ ਇਹਨੂੰ ਉਹ ਗੁਰਲਾਲ ਸਿੰਘ ਰਡਿਆਣੇ ਦਾ ਤੇ ਇੱਕ ਹੈਗਾ ਸਾਇਬ ਸਿੰਘ ਹਰੀਮਾਬਾਦ ਦਾ ਇਹ ਦੋਨੇ ਫੋਰਨ ਬੇਸਡ ਬੰਦੇ ਹੈਗੇ ਨੇ ਬਾਹਰ ਹੀ ਅਮਰੀਕਾ 'ਚ ਰਹਿੰਦੇ ਨੇ ਉਹ ਇਹਨਾਂ ਦੇ ਕਹਿੰਦੇ ਹੀ ਬੰਦਾ ਜਿਹੜਾ ਕੰਮ ਹੈ ਗੁਰਚਰਨ ਸਿੰਘ ਜੰਨਾ ਇਹ ਕੰਮ ਕਰ ਰਿਹਾ ਸੀ ਔਰ ਕਾਫੀ ਜਿਹੜੀ ਹੈਗੀ ਹੈ ਕਨਸਾਈਨਮੈਂਟ ਜਿਹੜੀ ਹੈਗੀ ਹੈ ਬਾਹਰੋਂ ਇਹ ਲੈ ਕੇ ਆਇਆ ਔਰ ਦੋ ਵਾਰਾਂ ਇਹ ਲੈ ਕੇ ਆਇਆ ਅਮਰਸਰ ਤੋਂ ਲੈ ਕੇ ਆਇਆ ਕਨਸਾਈਨਮੈਂਟ ਪਹਿਲਾਂ ਦੋ ਪੈਕੇਟ ਲੈ ਕੇ ਆਇਆ ਬਟਾਲਾ ਰੋਡ ਤੇ ਬਟਾਲਾ ਕਾਦੀਆਂ ਰੋਡ ਦੇ ਜਿਹੜੇ ਦੇਖ ਕੇ ਸੀ ਬੰਦੇ ਨੇ ਦੇਖਿਆ ਹੈ ਅਨਨੋਨ ਬੰਦੇ ਨੇ ਕਿਨੇ ਬੰਦੇ ਸਰ ਇਨਵੋਲ ਹੋ ਗਏ ਇਹ ਦੇ ਵਿੱਚ ਪਹਿਲਾਂ ਜਿਹੜੇ ਮੇਨ ਜਿਹੜੇ ਮੇਨ ਜੇ ਮੇਨ ਜਿਹੜੇ ਬੈਗ ਤੇ ਨੇ ਉਹ ਗੁਰਾਲ ਤੇ ਸਾਹਬ ਸਿੰਘ ਜਿਹੜੇ ਹੈਗੇ ਨੇ ਬਾਹਰ ਫੋਨ ਬੇਸਡ ਨੇ ਤੇ ਇਹ ਜਿਹੜਾ ਬੰਦਾ ਫੜਿਆ ਹੈਗਾ ਚਰਨਜੀਤ ਸਿੰਘ ਚੰਨਾ ਇਹਦੀ ਮੇ ਬਾਥਾਣਾ ਕੋਰਸੂਦ ਮਲੇ ਬਰ ਫਰਦਰ ਅਗੇ ਅਜੀ ਇਨਵੈਸਟਿਗੇਟ ਕਰ ਰਹੇ ਹਾਂ ਪੜਤਾਲ ਕਰ ਰਹੇ ਹਾਂ ਅਸੀਂ ਇਹ ਬਾਹਰ ਬੈਕ ਨੈਕਸਰ ਚਲਾ ਰਹੇ ਨੇ ਇਹ ਬਾਹਰ ਬੈਕ ਨੈਕਸਰ ਚਲਾ ਰਹੇ ਨੇ ਔਰ ਇਹਨਾਂ ਦੇ ਕਹਿੰਦੇ ਬੰਦਾ ਇਹ ਜਿਹੜੇ ਕਨਸਾਈਨਮੈਂਟ ਹੈ ਜਿਹੜੇ ਸਮਾਨ ਚੱਕ ਰਿਹਾ ਹੈ ਇਹੀ ਬੰਦਾ ਉਹਨਾਂ ਦੇ ਸੰਬੰਧ ਵਿੱਚ ਆ ਰਿਹਾ ਕਿ ਇਸ ਤੋਂ ਇਲਾਵਾ ਹੋਰ ਵੀ ਬੰਦੇ ਹੈਗੇ ਨੇ ਇਹ ਫਰਦਰ ਹੁਣ ਅਸੀਂ ਕਰਕੇ ਇਹਨੂੰ ਜਿਹੜੇ ਫਿਲਹਾਲ ਦੋ ਬੰਦੇ ਜਿਹਨੇ ਮੇਨ ਬੈਕਫੁੱਟ ਤੇ ਇਹ ਕੰਮ ਕਰ ਰਹੇ ਨੇ ਲੇਕਿਨ ਇਹ ਬੰਦਾ ਅਰੈਸਟ ਕੀਤਾ ਹੈ ਦੀ ਰੈਸਟ ਪਾ ਕੇ ਫਰਦਰ ਪੜਤਾਲ ਕਰਾਂਗੇ ਇਨਵੈਸਟੀਗੇਸ਼ਨ ਕਰਾਂਗੇ ਅਗਾ ਹੋਰ ਜਿਹ ਇਹ ਕਉਤੂਬ ਦੇਸ਼ ਦੇ ਰਿਤੇ ਇਹਨਾਂ ਨੂੰ ਵੀ ਗਨਪਤਰਾਜ ਕਿਤੇ ਕਿੰਨਾ ਬਾਹਰ ਗਿਆ ਕਿਦਨੇ ਅਗਰ ਐਗਜ਼ੈਕਟ ਟਾਈਮ ਤਾਂ ਨਹੀਂ ਹੈ ਤੁਹਾਰੇ ਪਤਾ ਲਿਕਨ ਹੈ ਕਾਫੀ ਗਰੀਬਨ ਕੋਈ ਸਾਲ ਦੋ ਸਾਲ ਤੋਂ ਹੈਗਾ ਇਹਨਾਂ ਦਾ ਬਾਹਰ ਹੈਗੇ ਨੇ ਇਸ ਮਾਮਲੇ ਉੱਤੇ ਪੰਜ ਮੁਕਦਮੇ ਦਰਜ ਆ ਜਿਹੜੇ ਬੰਦਿਆਂ ਦਾ ਬਾਹਰ ਧਾਨ ਦਾ ਹਾਂ ਇਹਨਾਂ ਇਹਨਾਂ ਵਿੱਚ ਬਿਲਕੁਲ ਬਿਲਕੁਲ ਇਹਦੇ ਵਿੱਚ ਜਿਹੜਾ ਹੈਗਾ ਮੇਨ ਗੁਰਲਾਲ ਹੈ ਉਹਦੇ ਖਿਲਾਫ ਚਾਰ ਮੁਕਦਮੇ ਦਰਜ ਨੇ ਐਨਡੀ ਦੇ ਤੇ ਲੜੇ ਝਗੜੇ ਦੇ ਪਰਚੇ ਦਰਜ ਨੇ ਸਰਫ ਇਹਨਾਂ ਦੀ ਐਲਓ ਸਿੱਟੇ ਨਹੀਂ ਜਾਏਗੀ ਬਾਹਰ ਧਾਨਣ ਵਾਸਤੇ NOC ਜਾਰੀ ਨਾ ਕਿ ਰਹੀਗੀ NOC ਸਰ ਇੱਕ ਦੋ ਪਾਸਵਰਡ ਮੰਗਣ ਵਾਸਤੇ ਜਾਂ ਬਾਹਰ ਜਾਣ ਵਾਸਤੇ PCC ਦੀ ਜਰੂਰਤ ਹੁੰਦੀ ਹੈ ਉਹ ਇਹਨਾਂ ਨੂੰ ਕਿੰਨੇ ਇਸ਼ੂ ਕੀਤੀ ਹੈ ਅਸੀਂ ਅਸੀਂ ਉਹ ਚੈੱਕ ਕਰਾਂਗੇ NOC ਕੀ ਮਕਰਮਿਆਂ ਤੋਂ ਪਹਿਲਾਂ ਦਰਜ ਹੋਈ ਹੈ ਕਿ ਪਹਿਲਾਂ ਬਾਅਦ ਵਿੱਚ ਹੋਈ ਹੈ ਉਹ ਅਸੀਂ ਵੈਰੀਫਾਈ ਕਰਾਂਗੇ ਸਾਰਾ ਜੇ ਇਹਦੇ NOC ਮਕਰਮਿਆਂ ਦਾ ਜਿਦ ਤੋਂ ਪਹਿਲਾਂ ਹੋਈ ਹੈ ਤਾਂ ਫਿਰ ਉਹ ਚੈੱਕ ਕਰਾਂਗੇ ਅਸੀਂ ਇਹਦੇ ਪਾਰਟ ਵਨ ਇਨਵੈਸਟੀਗੇਸ਼ਨ ਜਿਹੜੇ 10 ਪੈਕੇਟ ਲਿਖੇ ਹੈਗੇ ਨੇ ਇਹ ਕਿੱਥੋਂ ਲੈ ਕੇ ਆਏ ਤਾਂ ਹੁਣ ਤੱਕ ਇਹਨਾਂ ਵੇਚ ਚੁੱਕੇ ਨੇ ਇਹ 10 ਪੈਕੇਟ ਅੰਮ੍ਰਿਤਸਰ ਬਾਈ ਅੰਮ੍ਰਿਤਸਰ ਤੋਂ ਲੈ ਕੇ ਆਏ ਸੀ ਪਹਿਲਾਂ ਪਹਿਲਾਂ ਵੀ ਦੋ ਪੈਕੇਟ ਅੰਮ੍ਰਿਤਸਰ ਤੋਂ ਲੈ ਕੇ ਆ لیکن باقی دے بھی 10 پیکٹ اوتھوں ہی لے کے آئے سی अमृतसर ਬਾਈਪਾਸ ਤੋਂ لیکن ਇਹ دو پیکਟ ਵਿੱਚੋਂ ਇਹਨਾਂ ਨੇ ਕਜ਼ਾਦੀ ਰੋਡ ਦੇ ਦਿੱਤੇ ਨੇ ਤੇ باقی ਜਿਹੜੇ 9 ਪੈਕਟ ਨੇ ਇਹਨਾਂ ਨੇ ਜਿਹੜੇ ਵੱਲਾ ਬਾਈਪਾਸ ਹੈ ਉੱਥੇ ਦਿੱਤੇ ਨੇ ਉਹਨੇ ਪਛਾਣੋ ਭਾਈ ਹੁੰਦਾ ਕਿ ਜਿਹੜੇ ਜਿੰਨੇ ਕੋ ਲਈਏ ਲਈਏ ਇਹਨਾਂ ਨੇ 10 ਉਹ ਫਰਦਰ ਅਸੀਂ ਕਰ ਰਹੇ ਹਾਂ ਫਰਦਰ ਅਸੀਂ ਉਹਨਾਂ ਦੀ ਆਇਡੈਂਟੀਫਾਈ ਕਰ ਰਹੇ ਹਾਂ ਸੋ ਫਰਦਰ ਕੋਸ਼ਿਸ਼ ਕਰ ਰਹੇ ਹਾਂ ਅਸੀਂ